ਦੋਸਤੋ, ਇਹ ਇੱਕ ਨਾ ਨਿਊਜ਼ ਪੇਪਰ ਦਾ ਆਰਟੀਕਲ ਆ ਤੇ ਇਸ ਆਰਟੀਕਲ ਦੇ ਵਿੱਚ ਲਿਖਿਆ ਹੈ ਕਿ ਪਾਕਿਸਤਾਨ ਦੇ ਨਾਗਰਿਕ ਜਿਹੜੇ ਨੇ ਦੋ ਬੱਚੇ, ਉਹਨਾਂ ਨੂੰ ਆਪਣੀ ਮਾਂ ਤੋਂ ਵੱਖ ਕੀਤਾ ਗਿਆ ਤੇ ਪਾਕਿਸਤਾਨ ਭੇਜਿਆ ਗਿਆ। ਇਹ ਦੱਸਣ ਮੁਤਾਬਕ ਇਹ ਪਤਾ ਲੱਗਾ ਕਿ ਭਾਰਤੀ ਜਾਂ ਪੰਜਾਬ ਦੀ ਰਹਿਣ ਵਾਲੀ ਇੱਕ ਮਹਿਲਾ ਨੇ, ਭੈਣ ਨੇ ਕਹਿ ਸਕਦੇ ਹਾਂ, ਉਹਨਾਂ ਨੇ ਪਾਕਿਸਤਾਨ ਵਿਆਹ ਕਰਵਾਇਆ ਸੀ ਤੇ 2 ਮਹੀਨੇ ਪਹਿਲਾਂ ਆਪਣੇ ਬੱਚਿਆਂ ਨੂੰ ਲੈ ਕੇ ਨਾਨਕੇ ਆਉਂਦੀ ਹੈ, ਆਪਣੇ ਬੱਚਿਆਂ ਨੂੰ ਲੈ ਕੇ, ਅਟਾਰੀ ਦੀ ਇਹ ਗੱਲ ਹੈ। ਤੇ ਪਹਿਲਗਾਮ ਦੇ ਵਿੱਚ ਜੋ ਹਮਲਾ ਹੁੰਦਾ, ਉਸ ਤੋਂ ਬਾਅਦ ਜੋ ਸਰਕਾਰ ਕਰ ਰਹੀ ਹੈ, ਹਮੇਸ਼ਾ ਆਮ ਲੋਕਾਂ ਨੂੰ ਹੀ ਤੰਗ ਪਰੇਸ਼ਾਨ ਕਰੂਗੀ, ਆਮ ਲੋਕਾਂ ਨੂੰ ਹੀ ਦੁੱਖ ਦੇਵੇਗੀ। ਜਿਵੇਂ 47 ਦੇ ਵਿੱਚ ਹੋਇਆ ਸੀ, ਆਮ ਲੋਕ ਹੀ ਉਜੜੇ ਸੀ। ਇਹ ਜਿਹੜੇ ਰਾਜਨੀਤਿਕ ਬੰਦੇ ਨੇ, ਇਹਨਾਂ ਦੇ ਸਿਹਤ ਤੇ ਕੋਈ ਅਸਰ ਨਹੀਂ ਸੀ। ਇਹ ਤੇ ਆਮ ਜਨਤਾ ਜਿਹੜੀ ਹੈ, ਉਹਨਾਂ ਨੂੰ ਸਾਹਮਣਾ ਕਰਨਾ ਪਿਆ ਸੀ ਮੁਸੀਬਤ ਦਾ। ਤੇ ਅੱਜ ਉਹਨਾਂ ਬੱਚਿਆਂ ਨੂੰ ਜਾਂ ਉਸ ਮਾਂ ਨੂੰ ਪੁੱਛਣਾ ਚਾਹੀਦਾ ਕਿ ਉਸ ਮਾਂ ਤੇ ਕੀ ਬੀਤ ਰਹੀ ਹੈ।